ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ Kamaldeep singh Sangha ਤੇ ਮੈਂ ਤੁਹਾਡੇ ਨਾਲ ਆਪਣੇ ਇੱਥੇ ਆਪਣੀ ਘਰੇਲੂ ਬਗੀਚੀ ਆ ਨਵਾਂ ਸ਼ਹਿਰ ਵਿਖੇ, ਉੱਥੋਂ ਸਾਂਝ ਪਾ ਰਿਹਾ। ਤੇ ਜਿਸ ਤਰ੍ਹਾਂ ਅਸੀਂ ਪਹਿਲਾਂ ਆਪਣਾ ਜਿਹੜਾ ਦੁਆਬਾ ਏਰੀਆ ਪੰਜਾਬ ਦਾ ਹੁੰਦਾ ਸੀ, ਇਹਨੂੰ ਅੰਬੀਆਂ ਦਾ ਦੇਸ਼ ਦੁਆਬਾ ਕਹਿੰਦੇ ਹੁੰਦੇ ਸੀ, ਪਰ ਹੁਣ ਸਾਡੇ ਜਿਹੜੇ ਸਾਰੇ ਕਾਫੀ ਅੰਬ ਜਿਹੜੇ ਪੁਰਾਣੇ ਦੇਸੀ ਜਿਹੜੇ ਅੰਬ ਆ, ਉਹ ਖਤਮ ਹੋ ਚੁੱਕੇ ਆ ਵੱਖ-ਵੱਖ ਕਾਰਨਾਂ ਕਰਕੇ। ਤੇ ਅਸੀਂ ਇੱਥੇ ਆ ਦੇਖੋ ਅੰਬ ਲਾਇਆ ਸੀਗਾ, ਇਹ ਛੇ ਸੱਤ ਸਾਲ ਪਹਿਲਾਂ ਆਮ ਹੀ ਨੈਚੁਰਲ ਅੰਬ ਲਾਏ ਸੀਗੇ। ਜਿਸ ਤਰ੍ਹਾਂ ਅੰਬ ਖਾ ਕੇ ਅਸੀਂ ਉਹਨਾਂ ਨੂੰ ਉੱਥੇ ਉਹਨਾਂ ਦੀਆਂ ਗੁੱਠੀਆਂ ਰੱਖਤੀਆਂ ਸੀਗੀਆਂ ਤੇ ਉਹ ਆਪਣੇ ਆਪ ਹੀ ਜੰਮ ਪਏ ਸੀ, ਕੋਈ ਇਹਨਾਂ ਦੀ ਸਪੈਸ਼ਲ ਕੇਅਰ ਨਹੀਂ ਕੀਤੀ। ਤੇ ਐਤਕੀ ਇਸ ਸੀਜ਼ਨ ਦੇ ਵਿੱਚ ਇਹ ਸਾਡੇ ਤਿੰਨ ਚਾਰ ਤਰ੍ਹਾਂ ਦੇ ਵੱਖਰੇ ਵੱਖਰੇ ਵਧੀਆ ਕਿਸਮ ਦੇ ਅੰਬ ਆ, ਤੇ ਇਹ ਸਾਨੂੰ ਸਵੇਰ ਨੂੰ ਪੰਜ ਸੱਤ ਇੱਦਾਂ ਡਿੱਗੇ ਉਹ ਨੈਚੁਰਲ ਇਹ ਥੱਲੇ ਤੇ ਉਹ ਮਿਲਦੇ ਸੀਗੇ। ਤੇ ਅਸੀਂ ਵਧੀਆ ਇਹਨਾਂ ਦਾ, ਕਿਉਂਕਿ ਸਾਡਾ ਸੀਜ਼ਨ ਲੰਘਿਆ, ਇਹਦੇ ਨਾਲ ਹੀ ਇਹ ਜਾਮਣ ਲੱਗੀ, ਉਹ ਜਾਮਣ ਨੂੰ ਹਾਲੇ ਵੈਸੇ ਫਰੂਟ ਨਹੀਂ ਲੱਗਾ। ਤੇ ਇਹਨਾਂ ਦੇ ਅੰਬ ਜਿਹੜੇ ਆ ਉਹ ਅਸੀਂ ਆ ਪਨੀਰੀ ਤਿਆਰ ਕੀਤੀ ਆ। ਹੁਣ ਅੱਗੇ ਆਪਣੇ ਇਹ ਪਨੀਰੀ ਦੇਖੋ, ਆਪਾਂ ਗੁੱਠੀਆਂ ਸਾਫ਼ ਕਰਕੇ ਇੱਥੇ ਧੋ ਕੇ ਤੇ ਉਹਨਾਂ ਨੂੰ ਬੀਜ ਦਿੱਤੀਆਂ। ਤੇ ਅੱਗੇ ਆ ਦੇਖੋ, ਆਪਾਂ ਇਹਨਾਂ ਨੂੰ ਲਿਫਾਫਿਆਂ ਦੇ ਵਿੱਚ ਹੁਣ ਲਾਵਾਂਗੇ। ਆ ਪਹਿਲੇ ਪਿਛਲੇ ਸਾਲ ਦੇ ਹੈਗੇ ਆ ਤਿਆਰ, ਤੇ ਆ ਅੱਗੇ ਨਵੇਂ ਆ। ਤੇ ਇਸ ਤਰ੍ਹਾਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵੱਧ ਤੋਂ ਵੱਧ ਮੂਹਰੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਾਂ ਜਿਹੜੇ ਵੀ ਇਹਨਾਂ ਨੂੰ ਪਾਲਣ ਵਾਲੇ ਹੈਗੇ ਆ, ਕਿਸਾਨ ਹੈਗੇ ਆ, ਤੇ ਉਹਨਾਂ ਨੂੰ ਅੱਗੇ ਵੰਡਾਂਗੇ ਤਾਂ ਕਿ ਸਾਡਾ ਮੁੜ ਜਿਹੜਾ ਆਪਾਂ ਅੰਬਾਂ ਦੀ ਆਪਾਂ ਕਾਸ਼ਤ ਨੂੰ ਇੱਥੇ ਵਧਾ ਸਕੀਏ। ਕਿਉਂਕਿ ਦੇਸੀ ਅੰਬ ਜਿਹੜਾ ਆ ਇਹ ਚੌਥੇ ਕੁ ਸਾਲ ਇਹ ਤਕਰੀਬਨ ਲੱਗਣ ਲੱਗ ਪਿਆ ਸੀਗਾ, ਤੇ ਇਹਨੂੰ ਬਹੁਤੀ ਕੇਅਰ ਦੀ ਕੇਅਰ ਦੀ ਲੋੜ ਨਹੀਂ ਹੈ ਕੋਈ ਵੀ। ਆਪਾਂ ਇਹਨੂੰ ਖਾਸ ਇਹਦੀ ਫਰਟੀਲਾਈਜ਼ਰ ਜਾਂ ਖਾਦ ਜਾਂ ਦੇਸੀ ਖਾਦ ਨਹੀਂ ਪਾਈ, ਨੈਚੁਰਲ ਹੀ ਆ ਸਾਰਾ। ਤੇ ਇਹ ਸਾਡੀ ਸਿਹਤ ਲਈ ਜਿਹੜੀ ਨੈਚੁਰਲ ਚੀਜ਼ ਹੈ ਬਹੁਤ ਹੀ ਚੰਗੀ ਆ। ਤੇ ਇਸ ਤਰ੍ਹਾਂ ਦੇ ਇਹਦੇ ਕੰਪੇਨ ਦੇ ਵਿੱਚ ਸਾਡੇ ਨਾਲ ਜੁੜਨ ਲਈ ਤੁਸੀਂ ਵੀ ਭਾਗੀਦਾਰ ਬਣੋ, ਤਾਂ ਕਿ ਅਸੀਂ ਆਉਣ ਵਾਲੇ ਸਮੇਂ 'ਚ ਵੱਧ ਤੋਂ ਵੱਧ ਦਰੱਖਤਾਂ ਦੀ ਸਾਨੂੰ ਬੜੀ ਲੋੜ ਆ। ਕਿਉਂਕਿ ਅਸੀਂ ਐਤਕੀ ਇਸ ਸੀਜ਼ਨ 'ਚ ਵੀ ਦੇਖ ਰਹੇ ਹਾਂ, ਸਾਡੇ ਇੱਥੇ ਦੁਆਬਾ ਏਰੀਏ 'ਚ ਮੈਂ ਦੇਖਿਆ ਵੀ ਕਾਫੀ ਇੱਥੇ ਬਾਰਿਸ਼ਾਂ ਘੱਟ ਹੋਈਆਂ ਆ। ਤੇ ਬਾਰਿਸ਼ਾਂ ਘੱਟ ਹੋਣ ਦਾ ਕਾਰਨ ਇਹੀ ਆ ਵੀ ਸਾਡਾ ਪੰਜਾਬ ਦਾ ਏਰੀਆ ਬਹੁਤ ਦਰੱਖਤਾਂ ਥੱਲੇ ਬਹੁਤ ਘੱਟ ਆ, ਤੇ ਉਹਨੂੰ ਅਸੀਂ ਲੜ ਰਲ ਮਿਲ ਕੇ ਵਧਾਈਏ ਤਾਂ ਕਿ ਸਾਡਾ ਜਿਹੜੇ ਨੈਚੁਰਲ ਰਿਸੋਰਸਜ਼ ਆ ਉਹ ਸਾਡੇ ਉਹਨਾਂ ਨੂੰ ਆਪਾਂ ਸਾਂਭ ਸਕੀਏ ਤੇ ਸਾਡੀ ਜਿਹੜੀ ਆ ਆਪਣਾ ਜੀਵਨ ਆ, ਸਿਹਤ ਆ, ਉਹ ਤੰਦਰੁਸਤ ਰਹੇ। ਤੇ ਹਵਾ ਹਵਾ ਮਿੱਟੀ ਤੇ ਪਾਣੀ ਇਹਨਾਂ ਨੂੰ ਸਾਫ਼ ਰੱਖਣ ਦੀ ਬਹੁਤ ਹੀ ਸਾਨੂੰ ਜ਼ਰੂਰਤ ਹੈ। ਆਓ ਆਪਾਂ ਇਹ ਰਲ ਮਿਲ ਕੇ ਹੰਭਲਾ ਮਾਰੀਏ ਤੇ ਆਪਣੀ ਸਿਹਤ ਨੂੰ ਤੰਦਰੁਸਤ ਰੱਖੀਏ। ਧੰਨਵਾਦ ਜੀ।